ਠੀਕ ਆ, ਮੈਂ ਬਾਅਦ ਚ ਗੱਲ ਕਰਦੀ ਹਾਂ।
ਕੌਣ ਜੱਸ ਕੀ ਆਂਦੀ?
ਨਹੀਂ, ਜੱਸ ਨਹੀਂ ਹੈਗੀ।
ਹਾਂ।
ਮੰਮੀ ਹੀ ਫੋਨ ਕਰਨ ਡਈ।
ਕੀ ਗੱਲ ਹੋ ਗਈ, ਸੁੱਖ ਵਾ?
ਗੱਲ ਤੇ ਕੋਈ ਨਹੀਂ ਹੋਈ, ਉਹੋ ਹੀ ਗੱਲਾਂ ਜਿਹੜੀਆਂ ਅੱਗੇ ਹੁੰਦੀਆਂ ਵਾ।
ਹੂੰ।
ਕਵਲ ਹੀ ਥੋੜਾ ਜਿਹਾ ਬੋਲੀ ਵੱਧ ਘੱਟ ਉਹਨਾਂ ਨੂੰ।
ਹੁਣ ਫੇਰ ਲੜ ਪਈ ਆ?
ਆਹੋ, ਫੇਰ ਲੜ ਪਈ ਆ।
ਉਹ ਕਿ ਲੜੀ ਹੁਣ?
ਆਹੋ, ਘਰ 'ਚ ਹੀ ਗੱਲਾਂ ਤੁਹਾਨੂੰ ਪਤਾ ਹੀ ਆ।
ਉਹ ਚੱਲ ਨੌ ਸੱਸ ਦੀ ਛੱਡ ਪਰੇ ਉਹਨੂੰ, ਏਦਾਂ ਗੱਲ ਏਦਾਂ ਵਾ, ਮੈਂ ਨਾ ਵੀ ਜਿੱਦਣ ਦੀ ਜੱਸ ਗਈ ਨਾ ਇੱਥੋਂ ਰੁੱਸ ਕੇ ਤੇਰੇ ਨਾਲ, ਉਹਨੇ ਫੋਨ ਤੱਕ ਨਹੀਂ ਕੀਤਾ। ਤੇ ਮੈਂ ਨਾ ਵਾ ਪੱਠੇ ਪੁੱਠੇ ਮੈਂ ਪਾ ਲਏ ਆ ਤੇ ਚੱਲ ਦਸ ਮਿੰਟ ਤੋਂ ਹੋਈ ਜੀ।
ਅੱਛਾ ਜੀ, ਜੱਸ ਕੋ ਹੋ ਆਈਏ ਜਾ ਕੇ। ਮੈਂ ਨਹੀਂ ਜਾਣਾ ਜੂਣਾ ਜੱਸ ਕੋ, ਤੇ ਨਾ ਮੇਰਾ ਜੀ ਕਰਦਾ ਜਾਣ ਨੂੰ। ਕਿੰਨੀ ਉਹਨੇ ਮੇਰੇ ਨਾਲ ਵੱਧ ਘੱਟ ਇੱਥੇ ਗੱਲਾਂ ਕੀਤੀਆਂ, ਮੇਰੀਆਂ ਰਗਾਂ ਤੱਕ ਪੈ ਗਈ ਆ ਉਹ। ਮੈਨੂੰ ਪਤਾ ਜਿੱਦਾਂ ਮੈਂ ਚੁੱਪ ਕੀਤੀ ਰਹੀ ਆ, ਤੇ ਨਾਲੇ ਫੇਰ ਵੀ ਮੈਂ ਕਰ ਕਰਾ ਕੇ ਬਸਰਮਾ ਦੇ ਤਾਣ ਆ ਤੇ ਉਹਦੇ ਲਈ ਰੋਟੀ ਪਾਣੀ ਬਣਾਉਣ ਲਈ, ਤੇ ਉਹਨੇ ਮੇਰੇ ਹੱਥੋਂ ਥਾਲੀ ਖੋਲੀ ਸਬਜ਼ੀ ਵਾਲੀ ਵੀ ਅਸੀਂ ਨੀ ਤੁਹਾਡੀ ਰੋਟੀ ਖਾਣੀ, ਬੁੜ ਬੁੜ ਕਰਦੀ ਚਲ ਗਈ, ਨਾ ਕਿ ਇਹਨੂੰ ਮਿਲ ਕੇ ਗਈ ਨਾ ਕਿ ਇਹਨੂੰ ਹੋਰ। ਤੇ ਅਸੀਂ ਉਹਦੇ ਮਗਰ ਜਾਈਏ? ਜੇ ਉਹਨੂੰ ਨੀ ਨਾ ਭਰਾ ਭਰਜਾਈ ਦੀ ਲੋੜ ਤੇ ਮੈਨੂੰ ਵੀ ਨੀ ਲੋੜ ਉਹਦੀ।
ਉਹ ਚੱਲ ਛੱਡ ਪਰੇ, ਉਹ ਕੁੜੀ ਚਿੜੀ ਆ, ਜੇ ਗੁੱਸਾ ਕਰਦੀ ਤਾਂ ਅਸੀਂ ਉਹਦੇ ਗੁੱਸੇ ਮਗਰ ਲੱਗ ਕੇ ਉਹਨੂੰ ਛੱਡ ਦੇਣਾ ਮਿਲਣਾ? ਉਹ ਜਾਣਾ ਪੈਣਾ, ਕੁੜੀਆਂ ਨੂੰ ਛੱਡਿਆ ਨਹੀਂ ਗੁਜ਼ਾਰਾ।
ਮੇਰਾ ਤੇ ਨਹੀਂ ਮਨ ਮਿਲਦਾ, ਤੁਹਾਡਾ ਮਿਲਦਾ ਵਾ ਨਾ ਤੇ ਤੁਸੀਂ ਸੱਤ ਵਾਰਾਂ ਜਾਓ।
ਯਾਰ ਜੇ ਅਸੀਂ ਨਾ ਜਾਵਾਂਗੇ ਤਾਂ ਉਹ ਕੋ ਜਾਊ ਕਿਹੜਾ ਵਿਚਾਰੀ ਕੋ?
ਨਹੀਂ ਤੂੰ ਜਾ, ਮੈਂ ਤੈਨੂੰ ਡੱਕਦੀ ਆ?
ਲੈ ਹਾਂ, ਇਦਾਂ ਦੀ ਗੱਲ ਥੋੜੀ ਆ। ਹੁਣ ਜੇ ਤੂੰ ਕੱਲ ਆਖੀਂ ਮੇਰੇ ਪੇਕੇ ਮੇਰੇ ਨਾਲ ਚੱਲ ਤੇ ਮੈਂ ਮੈਂ ਆੜੂ, ਫੇਰ ਕੀ ਕਰੇਂਗੀ?
ਨਾਲੇ ਇੱਕ ਗੱਲ ਹੋਰ, ਅੱਜ ਤੇ ਮੰਮੀ ਦਾ ਫੋਨ ਆਇਆ ਵਾ ਤੇ ਮੈਂ ਉਧਰ ਨੂੰ ਜਾਣਾ ਵਾ, ਉਹਨਾਂ ਦੀ ਵੀ ਗੱਲਬਾਤ ਸੁਣ ਕੇ ਆਵਾਂ।
ਚੱਲ ਏਦਾਂ ਕਰ ਫਿਰ, ਤੂੰ ਕੱਲੀ ਹੋਇਆ ਜਾ ਕੇ ਤੇ ਮੈਂ ਘਰ ਰਹਿਣਾ।
ਚੱਲ ਫੇਰ ਮੈਂ ਚੱਲ ਜਾਨੀ ਆ। ਤੁਹਾਡਾ ਨਹੀਂ, ਮੈਂ ਚੱਲ ਜਾਣਾ, ਹੱਥ ਮੋੜ ਤੋਂ ਚੜਨਾ ਵਾ।
ਬੱਸੇ ਬਹਾਲ ਆਵਾਂ ਤੈਨੂੰ ਮੋਟਰਸਾਈਕਲ ਤੇ ਆ ਕੇ? ਲੈ ਹੋਇਆ ਫਿਰ ਜਾ, ਕੋਈ ਗੱਲ ਨਹੀਂ, ਜੱਸ ਕੋ ਬਾਅਦ ਚ ਹੋਵਾਂਗੇ, ਇੱਧਰ ਕੀ ਕਰਨਾ।
ਕੁੜੀ ਨੂੰ ਵੀ ਕੱਲ ਦਾ ਫੋਨ ਕੀਤਾ ਈ ਓ, ਅਜੇ ਤੱਕ ਨਹੀਂ ਆਈ ਕਿਤੇ। ਇਹਨੂੰ ਵੀ ਨਹੀਂ ਵੀ ਮੈਂ ਪੁੱਛਾਂ ਜਾ ਕੇ ਵੀ ਕੀ ਹਾਲ ਚਾਲ, ਕੀ ਗੱਲ ਹੋਈ ਆ, ਕੀ ਨਹੀਂ ਹੋਈ, ਕਾਹਦਾ ਕਰਕੇ ਫੋਨ ਕੀਤਾ ਮੈਨੂੰ। ਆਊ ਆਪਣੀ ਮਰਜ਼ੀ ਨਾਲ ਕਿ ਜਦੋਂ ਜੀ ਕਰੂ ਉਹਦਾ। ਲੈ ਨੀ ਮੇਰੀ ਧੀ ਆਈ ਕਿਤੇ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਕੀ ਹਾਲ ਚਾਲ ਆ?
ਠੀਕ ਠਾਕ ਵਧੀਆ, ਤੂੰ ਸੁਣਾ, ਹੋਰ ਸੁਣਾ?
ਸਭ ਠੀਕ ਠਾਕ ਆ। ਅੱਜ ਬਾਹਰ ਬੈਠੇ ਹੀ ਆ।
ਬਾਹਰ ਅੱਜ ਠੰਡਾ ਮੌਸਮ ਆ, ਬਾਹਰ ਬਈਏ। ਲੈ
ਡੈਡੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਰਾਜੀ ਬਾਜੀ?
ਹਾਂਜੀ ਰਾਜੀ ਬਾਜੀ, ਤੁਸੀਂ ਸੁਣਾਓ ਆਪਣਾ?
ਠੀਕ ਆ ਆਪਣਾ ਵੀ, ਜਿਹੜਾ ਟਾਈਮ ਲੰਘਦਾ ਚੰਗਾ।
ਬਹਿ ਜਾਓ।
ਹੋਰ ਤਾਂ ਬਾਹਰ ਫਿਰ ਆ ਬੈਠੇ, ਅੱਜ ਠੰਡਾ ਹੈਗਾ ਤੇ ਮੈਂ ਕਿਹਾ ਚੱਲ ਬਾਹਰ ਹੀ ਬੈਨੇ ਆ, ਰੋਜ਼ ਅੰਦਰ ਵੜ ਵੜ ਕੇ ਵੀ ਅੰਤਰਾ ਤੇ ਨਾਲੇ ਤੈਨੂੰ ਪਤਾ ਹੀ ਆ, ਪੱਖਾ ਜੇ ਛੱਡੀ ਦਾ ਤੇ ਉਸੇ ਵੇਲੇ ਬੰਦ ਕਰ ਦਿੰਦੀ ਆ।
ਬਾਹਰ ਬੈਠੇ ਮੰਮੀ? ਅੱਛਾ। ਆਹੋ ਆਕੀ ਜੀ ਹਾਂ ਛੱਡ ਦਈਏ ਤੇ ਉਹ ਬੰਦ ਕਰ ਦਿੰਦੀ ਆ। ਤੁਹਾਡਾ ਇਹ ਘਰ ਦੇ ਵਿੱਚ ਕੁਛ ਨਹੀਂ ਆ।
ਹੁਣ ਤੇ ਸਾਡਾ ਕੁਛ ਵੀ ਨਹੀਂ ਧੀਏ, ਉਹਦਾ ਹੀ ਆ ਸਭ ਕੁਛ।
ਅਸੀਂ ਤੇ ਉਤਾਂ ਹੀ ਬੈਠੇ, ਅਸੀਂ ਤੇ ਕੋਈ ਬਣਾਇਆ ਹੀ ਨਹੀਂ ਸਾਰੀ ਉਮਰ।
ਤੇ ਜਦੋਂ ਮੈਂ ਤੁਹਾਨੂੰ ਆਂਦੀ ਹੁੰਦੀ ਸੀ ਵੀ ਆਪਣਾ ਪੱਲਾ ਰੱਖਿਆ ਕਰੋ, ਤੇ ਤੁਸੀਂ ਸਾਰਾ ਕੁਝ ਹੀ ਉਹਨਾਂ ਦੇ ਨਾਂ ਕਰ ਦਿੱਤਾ, ਲਾ ਲਗਾ ਦਿੱਤਾ, ਤੇ ਹੁਣ ਤੁਸੀਂ ਹੱਥਾਂ ਨੂੰ ਦੰਦੀਆਂ ਵੱਢਦੇ ਹੀ ਹੋ।
ਅਸੀਂ ਇਹੋ ਆਖਿਆ ਵੀ ਬਾਹਰ ਪੁੱਤ ਸਾਡਾ ਕਮਾਉਣ ਡਿਆ ਵਾ, ਕੱਲ ਨੂੰ ਆਖੇ ਨਾ, ਸਾਨੂੰ ਕੀ ਪਤਾ ਇਹਨੇ ਇੱਟਾਂ ਜਾੜਨ ਡਿਆ ਪੈਣਾ। ਇਹਨੂੰ ਸਕੂਟਰੀ ਕਾਹਦੀ ਲੈਤੀ, ਇਹ ਤੇ ਵਾਰਾ ਹੀ ਹੋ ਗਈ ਆ। ਇਹ ਨਹੀਂ ਕਰ ਖਲੋਂਦੀ। ਕਦੀ ਮੇਰਾ ਸੂਟ ਹੈ ਨਹੀਂ, ਕਦੀ ਮੇਰੀ ਜੁੱਤੀ ਹੈ ਨਹੀਂ, ਕਦੀ ਮੇਰਾ ਕੋਹ ਹੈ ਨਹੀਂ, ਕਦੀ ਉਹਦੇ ਨਾਲ ਤੁਰ ਪਾ, ਕਦੀ ਉਹਦੇ ਨਾਲ ਤੁਰ ਪਾ। ਹਾਂ, ਤੈਨੂੰ ਸਦਾਈ ਬਣਾਇਆ ਵਾ।
ਤੇ ਨਹੀਂ ਤੁਸੀਂ ਕਹਿੰਦੇ ਨਹੀਂ ਆ ਹੀਰੇ ਨੂੰ?
ਪੁੱਤ ਉਹਨੇ ਵੀ ਆਪਣੀ ਜਨਾਨੀ ਦੀ ਸੁਣਨੀ ਆ, ਸਾਨੂੰ ਹੁਣ ਬੁੱਢਿਆਂ ਨੂੰ ਕੌਣ ਪੁੱਛਦਾ, ਬੁੱਢੇ ਅੱਡਾਂ ਨੂੰ। ਅਸੀਂ ਤਾਂ ਟਾਈਮ ਪਾਸ ਕਰਨ ਡਏ ਆ।
ਜੇ ਤੁਸੀਂ ਬੁੱਢੇ ਹੋ ਗਏ ਹੋ ਤੇ ਬੁੱਢਿਆਂ ਬੰਦਿਆਂ ਨੂੰ ਘਰੋਂ ਕੱਢ ਦਈਦਾ ਵਾ।
ਪੁੱਤ ਕੀ ਕਰੀਏ ਹੁਣ, ਟਾਈਮ ਪਾਸ ਕਰਨਾ ਪੈਣਾ ਵਾ ਇਹਨਾਂ ਦੇ ਨਾਲ, ਜਿੱਦਾਂ ਵੀ ਹੋਈ ਇਹ ਸਾਨੂੰ ਨਿਭਾਉਣੀ ਪੈਣੀ ਆ। ਹਾਂ।
ਨਿਭਾਉਣੀ ਤੇ ਪੈਣੀ ਆ। ਇਹ ਤੇ ਕੋਈ ਭਾਂਡਾ ਨਹੀਂ ਹੈਗਾ ਵੀ ਜਿਹਨੂੰ ਟੁੱਟੇ ਭੱਜੇ ਨੂੰ ਚੁੱਕ ਕੇ ਤੇ ਬਾਹਰ ਸੁੱਟ ਦਿੱਤਾ। ਫਿਰ ਅਕਸਰ ਤੁਸੀਂ ਉਹਨਾਂ ਦੇ ਮਾਂ ਪਿਓ ਹੀ ਹੋ।
ਅਸੀਂ ਅਸੀਂ ਪੁੱਤ ਆਪਣੇ ਮਾਂ ਪਿਓ ਸਾਂਭੇ ਸੀ, ਸਾਨੂੰ ਪਤਾ ਸੀ ਵੀ ਇਹਨਾਂ ਦਾ ਤਾਂ ਬਸ ਇਹੋ ਹੀ ਵੀ ਚੰਗਾ ਖਾਓ, ਚੰਗਾ ਹੰਢਾਓ, ਕੋਈ ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ, ਆਪਣੀ ਐਸ਼ ਪ੍ਰਸਤੀ ਕਰੋ।
ਐਸ ਪ੍ਰਸਤੀ ਹੁਣ ਤੇ ਕੋਲ ਵਾ ਤੇ ਕਰ ਲਈ, ਤੇ ਮੁੜ ਕੇ ਬਾਅਦ ਚ ਕਿਹਦੇ ਹੱਥਾਂ ਵੱਲ ਵੇਖਣਾ ਇਹਨਾਂ ਨੇ?
ਉਹ ਇਨ- ਇਹਨਾਂ ਨੂੰ ਬੜਾ ਕੁਛ ਬਣਾ ਤਾ, ਇਹਨਾਂ ਜੋਗਾ ਬਹੁਤ ਕੁਛ ਕਰਤਾ ਵਾ, ਇਹਨਾਂ ਨੂੰ ਕੋਈ ਫਿਕਰ ਨਹੀਂ, ਇਸੇ ਕਰਕੇ ਨਹੀਂ ਫਿਕਰ ਇਹਨਾਂ ਨੂੰ।
ਤਾਂ ਉਹ ਸੋਚਦੇ ਆ, ਉਹ ਆਂਦੇ ਨਹੀਂ ਤੁਸੀਂ ਬਣਾਇਆ ਕੱਖ ਨਹੀਂ ਆ।
ਹਾਂ ਚਲੋ ਚਲੋ ਇਹਨਾਂ ਦੀ ਮਰਜ਼ੀ।
ਪਾਣੀ ਲਿਆਵਾਂ ਪੁੱਤ ਤੇਰੇ ਵਾਸਤੇ?
ਨਹੀਂ ਮੰਮੀ, ਪਾਣੀ ਨਹੀਂ ਮੈਂ ਪੀਣਾ।
ਹਾਂ। ਤੇ ਆ ਜਾ, ਅੰਦਰ ਹੀ ਚੱਲ ਜਾਂਦੇ ਆ ਤੇ ਫਿਰ ਉੱਥੇ।
ਤੇ ਚ- ਚੱਲ ਆ ਜਾਓ ਅੰਦਰ।
ਮੈਂ ਵੀ ਪੁੱਤ ਜਰਾ ਕੁ ਹਵੇਲੀ ਵੱਲ ਨਾ ਮਾਲ ਡੰਗਰ ਨੂੰ ਵੇਖ ਆਵਾਂ, ਉਹਨਾਂ ਦਾ ਵੀ ਹੁਣ ਪੱਠਾ ਜੱਥੇ ਦਾ ਟਾਈਮ ਆ।
ਹੈ ਉਹ ਤੇ ਗੱਲ ਆ ਤੁਹਾਡੀ ਮਾੜੀ, ਤੁਸੀਂ ਜ਼ਿਆਦਾ ਰੁਝਾਨ ਚੁੱਕੇ ਆ।
ਆਹ ਕੀ
ਇਹ
ਕੀ ਕਰੀਏ ਫੇਰ, ਹੁਣ ਕਰਨਾ ਹੀ ਪੈਣਾ ਵਾ, ਜਿੰਨਾ ਚਿਰ ਜ਼ਿੰਦਗੀ ਆ ਕਿ ਕਰਨਾ ਹੀ ਪੈਣਾ ਸਾਨੂੰ।
ਮੈਂ ਤਾਂ ਤੁਹਾਨੂੰ ਆਖਿਆ ਵਾ ਵੀ ਥੋੜਾ ਜਿਹਾ ਇਹਦੇ ਤੇ ਸੁੱਟਾਂ ਸੁੱਟੋ ਤੇ ਇਹਨੂੰ ਪਤਾ ਲੱਗੇ ਵੀ ਕਿੱਦਾਂ ਘਰ ਦੇ ਕੰਮ ਕਰੀਦੇ ਆ।
ਆਹ ਜਦੋਂ
ਨਹੀਂ ਕਰਦਿਆਂ ਕਰਦਿਆਂ ਨਹੀਂ ਸਾਨੂੰ ਤੇ ਪਾਣੀ ਦਾ ਘੁੱਟ ਮਿਲਦਾ ਤੇ ਤੂੰ ਆਨੀ ਬਹਿ ਜਾ ਰਮਾਨ ਨਾਲ। ਬਹਿ ਕੇ ਕਿੱਦਾਂ ਦਾ।
ਜਦੋਂ ਸਿਰ ਪੈ ਗਈ ਵੇਖਾ ਕਿ ਵੇਖਿਓ ਕਿੱਦਾਂ ਕਰਦੀ ਆ। ਆਹ ਆਹ, ਆਹ।
ਸਿਰ ਨੀ ਨਾ ਉਹਨੇ ਸਿਰ ਤੇ ਚੁੱਕੀਆਂ ਨੀ ਨਾ, ਤੁਹਾਡੇ ਸਿਰ ਤੇ ਛੱਡੀਆਂ ਸਾਰੀਆਂ।
ਮੈਂ ਜਰਾ ਕੁ ਹਵੇਲੀ ਵੇਖ ਆਵਾਂ, ਤੁਸੀਂ ਅੰਦਰ ਚਾਹ ਪਾਣੀ ਪੀਓ।
ਹਾਂ ਚਲੋ ਕੋਈ ਨੀ, ਤੁਸੀਂ ਵੇਖ ਆਓ।
ਹਾਂ ਹਾਂ।
ਚੱਲ ਤੂੰ ਪੁੱਤ ਬਹਿ, ਮੈਂ ਚਾਹ ਘੁੱਟ ਕੇ ਬਣਾ ਕੇ ਲਿਆਵਾਂ।
ਨਹੀਂ, ਤੁਸੀਂ ਨੀ ਚਾਹ ਬਣਾਉਣੀ, ਤੁਸੀਂ ਬਹਿ ਜਾਓ, ਆਪੇ ਉਹੀ ਚਾਹ ਬਣਾ ਕੇ ਲਿਆਊਗੀ।
ਗਿਆ ਕਿਉਂ? ਤੇ ਉਹਨੂੰ ਪਤਾ ਲੱਗਾ ਵੀ ਆਇਆ ਕੋਈ ਬਾਹਰ ਕਿ ਨਹੀਂ ਆਇਆ?
ਮੈਂ ਆਪੇ ਲਾ ਲੈਣੀ ਆ ਪਤਾ।
ਆਹ ਅੰਦਰ ਵੇਖਾ, ਏਸੀ ਲਾ ਕੇ ਤੇ ਪਈ ਰਮਾਨ ਨਾਲ।
ਮੈਂ ਮੈਂ ਕਿਹੜੇ ਕੰਮ ਲਈ ਆਈ ਆ, ਆਪੇ ਸਾਰਾ ਕੁਝ ਕਰਾ ਲੂੰਗੀ।
ਹਾਂ ਹਾਂ
ਵੇਖੀ ਤੇ ਸਹੀ ਕਿੱਦਾਂ ਤੀਰ ਵਾਂਗੂ ਨਾ ਉੱਡੀ ਫਿਰੂਗੀ ਤੇ ਤੂੰ ਵੀ ਇਹ ਵੀ ਜਾਣੂਗੀ। ਮੈਂ ਮਾਰਦੀ ਕਵਲ, ਕਵਲ।
ਹਮ, ਚੱਲ ਮਾਰ ਫਿਰ।
ਹਾਂ ਹਾਂ ਠੀਕ ਆ, ਉਹ ਵੀ ਗੱਲ ਤੇਰੀ ਠੀਕ ਵਾ। ਦੀਦੀ ਦੀ ਆਵਾਜ਼ ਕਰਦੀ ਮੈਂ ਤੁਹਾਨੂੰ ਬਾਅਦ ਚ, ਲੱਗਦਾ ਬਾਹਰ ਕੋਈ ਆਇਆ ਵਾ।
ਦੀਦੀ ਆਈ ਲੱਗਦਾ। ਇੱਕ ਤੇ ਸਾਡੇ ਮਾਈ ਬੁੱਢੇ ਦਾ ਕੁਛ ਨੀ ਹਾਲ, ਝੱਟ ਹੀ ਉਹਨੂੰ ਫੋਨ ਕਰਕੇ ਤੇ ਸੱਦ ਲੈਂਦੇ ਆ। ਉਹੋ ਜਿਹੀ ਉਹ ਜਿਹਨੇ ਲੀੜੇ ਪਾਏ ਹੁੰਦੇ ਆ ਤੇ ਤੁਰ ਪੈਂਦੀ ਚੜੇ ਘੋੜੇ ਸਵਾਰ। ਆ ਜੀ ਆ ਗਈ ਹੁਣ ਮੇਰੇ ਨਾਲ ਮੱਥਾ ਅੜਾਉਣ। ਜਾਨ ਹੀ ਖਾ ਲਈ ਇਹਨਾਂ ਨੇ ਮੇਰੀ ਕਿਤੇ ਦੋਵਾਂ ਮਾਵਾਂ ਧੀਆਂ ਨੇ ਰਲ ਕੇ। ਚੱਲ ਮਨਾ ਉੱਠ, ਜੇ ਨਾ ਇਹਦੀ ਇੱਕ ਆਵਾਜ਼ ਤੇ ਗਈ ਨਾ ਇਹਨੇ ਤੇ ਫਿਰ ਮਾਂ ਦੇ ਕੰਨ ਭਰੀ ਜਾਣੇ ਆ। ਚੈਨ ਨਹੀਂ ਆਉਣੀ ਇਹਨੂੰ ਉਹਨਾਂ ਚਿਰ।
ਵੇਖ ਲੈ ਕਦੋਂ ਦੀ ਆਵਾਜ਼ ਮਾਰੀ ਆ, ਅਜੇ ਤੱਕ ਅੰਦਰੋਂ ਨਹੀਂ ਆਈ। ਆਇਆ ਹੁੰਦਾ ਹਾਂ ਕੋਈ ਆਪਣਾ ਭੈਣ ਭਰਾ, ਝੱਟ ਦੌੜੀ ਆ ਜਾਣਾ ਸੀ ਹੁਣ।
ਲੈ ਦੀਦੀ ਆਏ ਆ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਸੀਂ ਮੈਨੂੰ ਫੋਨ ਕਰ ਦਿੰਦੇ ਤੇ ਮੈਂ ਤੁਹਾਨੂੰ ਅੱਗਿਓਂ ਜਾ ਕੇ ਲੈ ਆਉਂਦੀ।
ਨਹੀਂ, ਮੈਂ ਫੋਨ ਫਿਰ ਕੀਤਾ ਨਹੀਂ, ਅੱਜ ਠੰਡਾ ਹੀ ਮੌਸਮ।
ਤੇ ਚੱਲ ਫਿਰ ਕੀ ਸੀ, ਤੁਰ ਕੇ ਵੀ ਆਏ ਤੇ ਮੈਨੂੰ ਦੱਸ ਦਿੰਦੇ।
ਤੈਨੂੰ ਮੈਂ ਕੀ ਦੱਸਣਾ ਹੈਗਾ, ਮੈਂ ਕਿਹਾ ਕੀ ਪਤਾ ਵਾ ਧੁੱਪ ਲੱਗਦੀ, ਮੈਡਮ ਨੂੰ ਲੈਣ ਆਉਣਾ ਕਿ ਨਹੀਂ ਆਉਣਾ।
ਨਹੀਂ ਨਹੀਂ, ਇਹੋ ਜਿਹੀ ਤੇ ਗੱਲ ਨਹੀਂ। ਬਹਿ ਜਾਓ, ਮੈਂ ਤੁਹਾਡੇ ਲਈ ਪਾਣੀ ਲਿਆਵਾਂ।
ਕਿਉਂ ਪਾਣੀ ਲੈਣ ਗਈ? ਕੱਪੜੇ ਕਰਦੀ ਫਿਰਦੀ ਆ, ਪਾਣੀ ਲਿਆਵਾਂ, ਪਾਣੀ ਲਿਆਵਾਂ।
ਕੋਈ ਗੱਲ ਨਹੀਂ, ਕਰ ਲੈਂਦੇ ਫਫੜੇ ਇਹਨੂੰ ਮੰਮੀ, ਇਹਦੇ ਫਫੜਿਆਂ ਦਾ ਮੇਰੇ ਤੇ ਕੋਈ ਅਸਰ ਨਹੀਂ ਹੋਣਾ। ਮੈਂ ਪੁੱਛ ਕੇ ਹੀ ਜਾਊਂਗੀ ਹੁਣ ਆਈ ਆ ਤੈਨੂੰ।
ਆ ਲਓ ਤੁਸੀਂ ਪਾਣੀ।
ਉਹ ਜਿਹੜਾ ਫਰਿੱਜ ਠੰਡਾ ਫੁੱਕਣ ਲਈ ਰੱਖਿਆ ਵਾ।
ਦੀਦੀ ਮਿੱਠਾ ਨਹੀਂ ਪਸੰਦ ਕਰਦੇ, ਮੈਂ ਤਾਂ ਪਾਣੀ ਲੈ ਕੇ ਆਈ ਸੀ। ਤੁਸੀਂ ਤਾਂ ਗੱਲ ਬਸ ਹੋਰ ਹੀ ਪਾਸੇ ਲੈ ਜਾਂਦੇ ਆ।
ਦੀਦੀ ਮਿੱਠਾ ਨਹੀਂ ਪਸੰਦ ਨਹੀਂ ਕਰਦੀ, ਦੀਦੀ ਨੂੰ ਸ਼ੂਗਰ ਹੋਈ ਆ ਨਾ।
ਜਿੰਨਾ ਤੁਸੀਂ ਕੌੜਾ ਬੋਲਦੀਆਂ ਹੋ ਨਾ, ਤੁਹਾਨੂੰ ਨਹੀਂ ਸ਼ੂਗਰ ਹੋਣੀ।
ਹਾਂ, ਸਾਨੂੰ ਨੀ ਸ਼ੂਗਰ ਹੋਣੀ, ਤੈਨੂੰ ਹੋਣੀ ਆ।
ਹਾਏ ਹਾਏ ਮੰਮੀ, ਇਹ ਤੇ ਵਾਕਿਆ ਹੀ ਬੜਾ ਹੀ ਬੋਲਦੀ ਆ।
ਵੇਖ ਲਿਆ ਵਾ?
ਆਹ ਤੇ ਹੱਦ ਹੀ ਹੋ ਗਈ ਇਹਦੇ ਵਾਲੀ, ਇਹ ਤੇ ਵੇਂਦੀ ਨਹੀਂ ਵੀ ਕੌਣ ਆਇਆ ਤੇ ਕੌਣ ਨਹੀਂ ਆਇਆ। ਮੈਂ ਦੱਸ ਇਹਨੂੰ ਅਜੇ ਆਈ ਨੇ ਕੀ ਆਖਿਆ ਵਾ।
ਇੱਕ ਤੇ ਸਾਡੀ ਮਾਤਾ ਦੇ ਵੀ ਬੜੇ ਤੌਰ ਤਰੀਕੇ ਵਿਗੜੇ ਆ, ਆਇਆ ਗਿਆ ਵੀ ਨੀ ਵੇਂਦੀ। ਲੈ ਉਹਦੇ ਵੀ ਮੱਥਾ ਡੰਮ ਦੇਣੀ ਜੂਸ ਨਾਲ।
ਰਹਿਣ ਦੇਣਾ ਸੀ ਤੂੰ।
ਨਹੀਂ ਨਹੀਂ, ਪੀ ਲਓ, ਕੋਈ ਗੱਲ ਨਹੀਂ।
ਨਹੀਂ ਕੋਈ ਨਹੀਂ, ਮੰਮੀ ਤੇ ਐਵੇਂ ਕਰਦੀ ਆ, ਤੂੰ ਰਹਿਣ ਦੇਣਾ ਸੀ।
ਫੜੋ ਠਾਂ ਫੜੋ, ਪੀ ਲਓ, ਕੋਈ ਗੱਲ ਨਹੀਂ।
ਕਵਲ,
ਹਾਂਜੀ ਦੀ।
ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ।
ਮੰਮੀ ਕੀ ਕਹਿਣ ਡਏ ਆ, ਕੀ ਗੱਲ ਹੋਈ ਘਰ ਦੇ ਵਿੱਚ?
ਗੱਲ ਤੇ ਦੀਦੀ ਕੋਈ ਨਹੀਂ ਹੋਈ, ਬਸ ਨਿੱਕੀ ਨਿੱਕੀ ਗੱਲ ਤੇ ਐਵੇਂ ਮੇਰੇ ਗਲ ਪੈਂਦੇ ਰਹਿੰਦੇ ਆ।
ਐਵੇਂ ਤੇ ਕੋਈ ਨਹੀਂ ਪੈਂਦਾ, ਉਹਨਾਂ ਦੇ ਧੌਲੇ ਧੁੱਪ 'ਚ ਤੇ ਨਹੀਂ ਆਏ, ਉਹ ਵੇਖਿਆ ਚਾਖਿਆ ਤੇ ਫੇਰ ਹੀ ਉਹਨਾਂ ਨੇ ਆਖਿਆ ਵਾ।
ਤੇ ਗੱਲ ਤੇ ਦੱਸਣ ਕੀ ਹੋਈ ਆ? ਲੀੜਾ ਧੋਤਾ ਇਹਨਾਂ ਨੂੰ ਦਿੰਨੀ ਆ, ਰੋਟੀ ਪੱਕੀ ਇਹਨਾਂ ਨੂੰ ਮਿਲਦੀ ਆ।
ਜੇ ਮਿਲਦੀ ਹੋਵੇ ਨਾ ਤੇ ਏਦਾਂ ਹੋਵੇ ਨਾ, ਤੂੰ ਵੀ ਥੋੜਾ ਜਿਹਾ ਨਾ ਘਰ ਨੂੰ ਸੰਭਾਲ ਆਪਣੇ ਨੂੰ। ਉਹ ਕਹਿੰਦੇ ਆ ਵੀ ਜਦੋਂ ਅਸੀਂ ਬਾਹਰੋਂ ਅੰਦ- ਅੰਦਰੋਂ ਆਉਂਦੇ ਧੁੱਪੋ ਛਾਵੇਂ, ਤੇ ਇਹ ਸਾਨੂੰ ਕਿਤੇ ਪਾਣੀ ਦਾ ਘੁੱਟ ਨਹੀਂ ਪੁੱਛਦੇ।
ਮੈਂ ਸਭ ਕੁਝ ਹੀ ਪੁੱਛਦੀ ਆ, ਇਹ ਤੇ ਜਾਣ ਕੇ ਬਸ ਫਿੱਟੇ ਹੀ ਲੜਨ ਡਏ ਮੇਰੇ ਨਾਲ।
ਲੜਦੇ ਨਹੀਂ ਨਾ, ਮੇਰੀ ਗੱਲ ਸੁਣ, ਇੰਨਾ ਉਹਨਾਂ ਨੇ ਮਾਲ ਡੰਗਰ ਰੱਖਿਆ ਵਾ, ਤੁਹਾਡੇ ਲਈ ਕਰਨ ਡਏ ਆ, ਕਿਹਦੇ ਲਈ ਕਰਨ ਡਏ ਆ ਉਹ?
ਕਾਂਡੇ ਤੇ ਪਰ ਸੁਣਾਉਣ ਤੇ ਨਾ, ਸਾਰੇ ਹੀ ਕਰਦੇ ਆ, ਕੋਈ ਅਲੋਕਾਰ ਨਹੀਂ ਕਾਂਡੇ, ਸਾਰੀ ਦੁਨੀਆ ਹੀ ਕਰਦੀ ਆ।
ਮੈਂ ਨਹੀਂ, ਹੱਦ ਹੀ ਹੋ ਗਈ ਤੇਰੇ ਵਾਲੀ, ਸਾਰੀ ਦੁਨੀਆ ਹੀ ਕਰਦੀ ਆ। ਤੇ ਜੇ ਤੁਸੀਂ ਏਦਾਂ ਹੀ ਇੱਕ ਦੂਜੇ ਨੂੰ ਸਾਨ ਕਰਦੇ ਰਹੋਗੇ, ਉਹ ਬੁੱਢੇ ਬੁੱਢੜੀ ਤੇ ਹੈਗੇ ਆ, ਜੇ ਉਹ ਨਾ ਵੀ ਕਰਨਗੇ ਨਾ ਤੇ ਉਹਨਾਂ ਨੂੰ ਤੂੰ ਕਹਿ ਨਹੀਂ ਸਕਦੀ। ਫੇਰ ਵੀ ਇੰਨਾ ਸ਼ੁਕਰ ਕਰ ਵੀ ਉਹ ਤੇਰੇ ਨਾਲ ਸਾਥ ਦੇਈ ਚਲੇ ਜਾਂਦੇ ਆ, ਤੂੰ ਫੇਰ ਉਲਟਾ ਹੀ ਪਈ ਚਲੇ ਜਾਂਦੀ, ਸਾਰੀ ਦੁਨੀਆ ਹੀ ਕਰਦੀ ਆ। ਜੇ ਮੈਂ ਤੁਹਾਨੂੰ ਵੜਦੀ ਆ ਕਿ ਤੁਸੀਂ ਮਾਲ ਡੰਗਰ ਵੇਚਦੇ, ਤੁਸੀਂ ਕਿਹੜਾ ਮੇਰੇ ਆਖੇ ਲੱਗਦੇ ਹੀ ਆ?
ਕੀ ਕਰੀਏ, ਉਹ ਨਿਆਣਿਆਂ ਨੂੰ ਕਿੱਥੇ ਕਲਾ ਦਈਏ? ਉਹਨਾਂ ਚਾਹ ਪਾਣੀ ਨਹੀਂ ਪੀਣਾ ਹੁੰਦਾ। ਇਹ ਤੇ ਆਂਦੀ ਆ ਵੀ ਵੇਚੋ ਵੇਚੋ, ਗਲੋਂ ਲਾਓ।
ਚਾਹ ਪਾਣੀ
ਮੇਰੇ ਕੋ ਨੀ ਗੋਹਾ ਸੁੱਟਿਆ ਜਾਂਦਾ ਰੋਜ਼ ਦਿਹਾੜੀ।
ਗੋਹਾ ਤੂੰ ਅੱਗੇ ਤੇ ਤੈਨੂੰ ਨੀ ਸੁੱਟਣ ਡਿਆ, ਗੋਹੇ ਵਾਲੀ ਤੇ ਉਹਨਾਂ ਨੇ ਲਾਈ ਆ। ਆਹ ਤੇ ਗੱਲ ਤੂੰ ਰਹਿਣ ਹੀ ਦੇ, ਕਮ ਸੇ ਕਮ ਉਹਨਾਂ ਰੋਟੀ ਪਾਣੀ ਤੇ ਵੇਲੇ ਸਿਰ ਪੁੱਛਿਆ ਕਰ।
ਪੁੱਛਦੀ ਆ ਮੈਂ ਰੋਟੀ ਪਾਣੀ, ਖਾਣਾ ਨੀ ਆਉਣ ਡਿਆ ਇਹਨਾਂ ਨੂੰ।
ਮੈਨੂੰ ਪਤਾ ਜਿੰਨਾ ਕੁ ਤੂੰ ਪੁੱਛਣ ਡਈ ਆ।
ਨੀ ਜਾ ਟੱਕੀ ਰਹਿ ਤੂੰ ਵੀ।
ਕੀ ਮਤਲਬ ਤੇਰਾ?
ਭੁਲੇਖਾ ਨੀ ਮੈਨੂੰ ਤੇਰਾ, ਇੱਕੋ ਤੇਰੀ ਨਨਾਣ ਵਾ ਤੇ ਤੂੰ ਉਹਦੇ ਨਾਲ ਵੀ ਨੀ ਲਾ ਕੇ ਖਾਨੀ, ਉਹ ਜੇ ਕੁੜੀ ਵਿਚਾਰੀ ਚਾਰ ਦਿਨ ਆਉਂਦੀ ਤੂੰ ਉਹਨੂੰ ਨੀ ਟਿਕਣ ਦਿੰਨੀ।
ਮੈਂ ਨੀ ਭਾਬੀ, ਥੋੜਾ ਜਿਹਾ ਨਾ ਹਿਸਾਬ ਨਾ ਕੂ ਜੇ ਤੂੰ
ਮੈਂ ਹਿਸਾਬ ਨਾਲ ਹੀ ਬੋਲਣ ਡਈ ਆ, ਜਿੰਨਾ ਕੁ ਤੂੰ ਆਪਣੀ ਨਨਾਣ ਨਾਲ ਬੋਲਦੀ ਆ ਨਾ, ਓਨਾ ਕੁ ਮੈਂ ਬੋਲਣ ਡਈ ਆ।
ਤੂੰ ਤੇ ਉਹ ਗੱਲ ਆ ਚੰਗੀ ਗੱਲ ਹੀ ਆ, ਤੂੰ ਧੀ ਨੂੰ ਹੀ ਆਪਣੀ ਨੂੰ ਘਰ ਆਈ ਨੂੰ ਤੂੰ ਉਹਦੀ ਬੇਇੱਜ਼ਤੀ ਕਰੇ ਚਲੇ ਜਾਂਦੀ ਆ। ਮੈਂ ਤੇ ਆਂਦੀ ਚੱਲ ਮੇਰੇ ਮਾਂ ਪਿਓ ਦੀ ਵੀ ਥੋੜੀ ਬਾਹਲੀ ਗਲਤੀ ਹੋਊਗੀ, ਪਰ ਮੈਨੂੰ ਹੁਣ ਸਾਫ਼-ਸਾਫ਼ ਦਿਖਣ ਡਿਆ ਵਾ ਵੀ ਇੱਥੇ ਤੂੰ ਗਲਤ ਵਾ।
ਤੂੰ ਵਿਆਹੀ ਵਰੀ ਆ, ਤੂੰ ਆਪਣੇ ਘਰ ਚੌਧਰ ਕਰਿਆ ਕਰ, ਇੱਥੇ ਆ ਕੇ ਨਾ ਕਰਿਆ ਕਰ।
ਤੇ ਕੀ ਗੱਲ, ਜੇ ਕੁੜੀਆਂ ਵਿਆਹੀਆਂ ਜਾਂਦੀਆਂ ਤੇ ਵਾਧੂ ਹੋ ਜਾਂਦੀਆਂ ਵਾ? ਇਹ ਘਰ ਦੀਆਂ ਕੁੱਖ ਨਹੀਂ ਲੱਗਦੀਆਂ?
ਵਾਧੂ ਨਹੀਂ ਹੁੰਦੀਆਂ, ਇੱਜ਼ਤ ਨਾਲ ਆਉਂਦੀਆਂ ਵਾ ਤੇ ਬਹਿੰਦੀਆਂ ਵਾ ਤੇ ਖਾਂਦੀਆਂ ਵਾ, ਤੇਰੇ ਵਾਂਗੂ ਚੌਧਰ ਨਹੀਂ ਝਾੜਦੀਆਂ।
ਚੌਧਰ ਕਾਦੀ ਝਾੜਨੀ ਆ? ਮੈਂ ਤੇ ਹੁਣ ਮੈਨੂੰ ਮੇਰੀ ਮਾਂ ਨੇ ਫੋਨ ਕੀਤਾ ਤੇ ਮੈਂ ਉਹਦੀ ਸੁਣਨੀ ਨਹੀਂ ਤੇ ਤੈਨੂੰ ਪੁੱਛਣੀ ਨਹੀਂ ਆ, ਤੂੰ ਤੇ ਗਾੜੀਆਂ ਉਲਟਾ ਹੀ ਪਈ ਚਲੇ ਜਾਂਦੀ ਆ।
ਨਹੀਂ ਤੁਸੀਂ ਉਹਨਾਂ ਦੀਆਂ ਤੇ ਸੁਣ ਲਈਆਂ, ਮੇਰੀਆਂ ਸੁਣੀਆਂ ਸੀ? ਆਉਂਦੀ ਮੇਰੇ ਗਲ ਪੈ ਗਈ ਆ ਤੂੰ।
ਮੈਂ
ਸੁਣੀ ਜਾ ਕੁੜੀਏ, ਜੇ ਤੇਰੇ ਹੁੰਦੇ ਨਹੀਂ ਚੁੱਪ ਕਰਦੀ ਤੇ ਮਗਰੋਂ ਕਿੱਥੇ ਕਰਦੀ ਆ? ਇਹ ਸਾਡੀ ਕਿਤੇ ਪੇਸ਼ ਹੀ ਨਹੀਂ ਜਾਣ ਦਿੰਦੀ ਇਹ ਤੇ ਕਿਤੇ।
ਕਵਲ, ਮੈਂ ਤਾਂ ਤੈਨੂੰ ਦੱਸਾਂ, ਤੂੰ ਮੇਰੀ ਭਰਜਾਈ ਆ, ਮੈਂ ਤੈਨੂੰ ਵੱਧ ਘੱਟ ਨਹੀਂ ਕਹਿ ਸਕਦੀ, ਸਾਰੀ ਉਮਰ ਦਾ ਰਿਸ਼ਤਾ ਵਾ, ਪਰ ਹੁਣ ਇਹ ਜਿਹੜੀ ਗੱਲ ਵਾ ਨਾ ਇਹ ਜ਼ਿਆਦਾ ਵੱਧ ਗਈ ਆ ਤੇ ਮੈਨੂੰ ਹੀਰੇ ਨੂੰ ਫੋਨ ਕਰਨਾ ਪੈਣਾ ਵਾ।
ਕੋਈ ਨੀ ਕਰ ਲਓ ਤੁਸੀਂ ਹੀਰੇ ਨੂੰ ਵੀ ਫੋਨ, ਹੀਰਾ ਜੱਜ ਨਹੀਂ ਲੱਗਾ।
ਲੈ ਹੱਦ ਹੋ ਗਈ ਤੇਰੇ ਵਾਲੀ, ਹੀਰਾ ਨੀ ਜੱਜ ਲੱਗਾ ਤੇ ਕੌਣ ਲੱਗਾ ਵਾ? ਤੂੰ ਇਹਨਾਂ ਦੀ ਮੰਨੇ ਸੁਣੇ ਨਾ ਤੇ ਉਹਨੂੰ ਤੂੰ ਐਦਾਂ ਆਖੀ ਚਲੇ ਜਾਂਦੀ ਆ। ਕੋਈ ਮੂੰਹ ਸੰਭਾਲ ਕੇ ਕਹੂ ਕਿਹੜੀ ਗੱਲ ਕਰਨ ਵਾਲੀ ਤੇ ਕਿਹੜੀ ਨਹੀਂ ਕਰਨ ਵਾਲੀ।
ਤੇ ਤੁਸੀਂ ਨੀ ਬਸ ਜਦੋਂ ਨੀ ਉਦੋਂ ਹੀ ਆ ਕੇ ਤੇ ਡਹਿ ਪੈਂਦੀਆਂ ਚੌਧਰ ਝਾੜਨ ਮੇਰੇ ਤੇ।
ਚੌਧਰ ਕਿਉਂ ਨਾ ਝਾੜੀਏ? ਤੇਰੇ ਤੇ ਨਾ ਝਾੜੀਏ ਤੇ ਕਿਹਦੇ ਤੇ ਝਾੜੀਏ, ਦੱਸ ਨਾ ਮੈਨੂੰ।
ਤੇ ਮੈਂ ਬਸ ਤੁਹਾਡੀਆਂ ਗੱਲਾਂ ਸੁਣਨ ਨੂੰ ਹੀ ਆ, ਕੰਮ ਕਰੀ ਜਾਵਾਂ ਤੇ ਤੁਹਾਡੀਆਂ ਗੱਲਾਂ ਸੁਣੀ ਜਾਵਾਂ।
ਮੈਂ ਤਾਂ ਮੈਂ ਬਗਾਨੀ ਆ ਕੋਈ? ਕੰਮ ਤੂੰ ਕਿੰਨਾ ਕੁ ਕਰਦੀ ਆ?
ਸਾਰਾ ਕਰਦੀ ਆ।
ਆ ਸੱਤੀ ਘੰਟੀ ਤੇ ਤੂੰ ਅੰਦਰੋਂ ਬਾਹਰ ਆਈ ਆ, ਤੈਨੂੰ ਕੋਈ ਨੀ ਪਤਾ ਵੀ ਕਦੋਂ ਦੀ ਆਈ ਆ ਮੈਂ। ਪਹਿਲਾਂ ਮੈਂ ਬਾਹਰ ਬੈਠੀ ਸੀ ਰੁੱਖਾਂ ਥੱਲੇ, ਫਿਰ ਹਾਰ ਕੇ ਤੈਨੂੰ
ਤੇ ਜਦੋਂ ਚੋਰੀ ਫੋਨ ਕਰ ਕਰ ਸੱਦ ਲੈਣਾ ਵਾ ਤੇ ਮੈਨੂੰ ਅੰਦਰ ਕੀ ਪਤਾ ਲੱਗਣਾ ਵਾ?
ਕਮ ਸੇ ਕਮ ਘਰ ਆਏ ਤੇ ਬੰਦੇ ਦਾ ਪਤਾ ਲੱਗਦਾ ਹੀ ਹੈ ਨਾ ਵੀ ਕੌਣ ਆਇਆ ਤੇ ਕੌਣ ਨਹੀਂ ਆਇਆ। ਚੋਰੀ ਕਾਹਦਾ ਮੈਨੂੰ ਕਰਦਾ?
ਤੁਹਾਡੇ ਨਾਲ ਨੀ ਕੋਈ ਜਿੱਤ ਸਕਦਾ।
ਮੇਰੀ ਮਾਂ ਵਾ, ਦਿਨੇ ਫੋਨ ਕਰੇ, ਰਾਤ ਫੋਨ ਕਰੇ, ਤੇ ਨਾਲੇ ਜਿੰਨਾ ਚਿਰ ਉਹ ਜੀਂਦੇ ਜਾਗਦੇ ਆ ਨਾ, ਮੈਂ ਤੇ ਏਦਾਂ ਹੀ ਆਉਣਾ ਵਾ। ਗਾੜੀ ਤਾਂ ਤੇਰੀ ਮਰਜ਼ੀ, ਮਿਲਣਾ ਮਿਲ ਲਈ, ਨਹੀਂ ਮਿਲਣਾ ਤੇ ਨਾ।
ਮਿਲਾਂਗੇ ਪਰ ਇੱਜ਼ਤ ਨਾਲ ਆ, ਇੱਜ਼ਤ ਨਾਲ ਬਹਿ। ਇਹ ਥੋੜਾ ਵੀ ਆ ਕੇ ਤੇ ਰੌਲਾ ਪਾਉਣ ਡੈ ਪਏ ਤੂੰ।
ਰੌਲਾ ਪਾਉਣ ਡੈ ਪਏ, ਜਦੋਂ ਮੈਨੂੰ ਉਹਨਾਂ ਸੱਦਿਆ ਤੇ ਰੌਲਾ ਤੇ ਤੂੰ ਪਾਉਣ ਡਈ ਆ। ਤੂੰ ਤਾਂ ਕਿਸੇ ਨੂੰ ਵੀ ਨੀ ਤੂੰ ਤਾਂ ਕਿਸੇ ਨੂੰ ਵੀ ਨੀ ਕੁਛ ਸਮਝਦੀ।
ਮੇਰੀ ਸੁਣੀ ਆ? ਨਹੀਂ ਤੇ ਆ ਕੇ ਮੇਰੀ ਸੁਣੀ ਗਿਣੀ ਆ?
ਤੂੰ ਦੱਸ, ਤੂੰ ਕੀ ਆਨੀ ਆ? ਨਾ ਉਹ ਕੰਮ ਨਹੀਂ ਕਰਦੇ ਘਰ ਦੇ ਵਿੱਚ? ਦਸ ਵੀਹ ਕਿਲੋ ਰੋਜ਼ ਦਾ ਦੁੱਧ ਜਾਂਦਾ ਵਾ, ਉਹ ਕੋਈ ਪੰਜ ਛੇ ਸੌ ਸੱਤ ਸੌ ਘਰ ਹੀ ਆਉਂਦਾ ਵਾ। ਇੱਥੇ ਤੁਹਾਡੇ ਲਈ ਲਿਆਉਂਦੇ, ਉਹ ਕਿੱਥੇ ਖੜਦੇ ਆ?
ਹਾਂ, ਮੈਨੂੰ ਪਤਾ ਵਾ ਸਾਰਾ ਜਿੱਥੇ ਜਾਂਦਾ ਵਾ। ਝੋਲੇ ਭਰ ਭਰ ਤੇ ਤੈਨੂੰ ਦਈ ਜਾਂਦੇ, ਮੇਰੇ ਜੋਗਾ ਇੱਥੇ ਕੀ ਆ?
ਵੇਖਿਆ, ਇਹੋ ਹੀ ਗੱਲ ਈ ਓ।
ਬੈਠੀਆਂ ਰਹੋ, ਕਰਦੀਆਂ ਰਹੋ ਸਭ ਕੁਛ ਤੁਸੀਂ।
ਆਹ ਇਹੋ ਹੀ ਗੱਲ ਈ ਓ। ਜਦੋਂ ਨੀ ਉਦੋਂ ਆਂਦੀ ਉਹਨੂੰ ਦੇਈ ਜਾਂਦੇ, ਉਹਨੂੰ ਦੇਈ ਜਾਂਦੇ। ਸਾਡੀ ਧੀ ਦਈਏ ਨਾ, ਦੇਣਾ ਹੀ ਅਸੀਂ, ਡੱਕ ਲਾ ਤੂੰ।
ਮੈਂ ਨਹੀਂ ਆ ਮੰਮੀ, ਇਹਦੇ ਤੇ ਹੱਦ ਹੀ ਹੋ ਗਈ ਆ। ਅਸੀਂ ਹੁਣ ਇਸ ਘਰ ਦੇ ਕੱਖ ਨਹੀਂ ਲੱਗਦੇ?
ਉਹ ਤੇ ਗੱਲ ਉਹ ਵੇਖਿਆ, ਝੋਲੇ ਭਰ ਭਰ ਦੇਈ ਜਾਂਦੀ, ਝੋਲੇ ਭਰ ਭਰ ਦੇਈ ਜਾਂਦੀ। ਜਿੰਨਾ ਚਿਰ ਜੀ ਨਹੀਂ ਉਹਨਾਂ ਚਿਰ ਤੇ ਮੈਂ ਦੇਣੇ, ਮਗਰੋਂ ਤੁਸੀਂ ਘਰਿਆ ਕੋਣ ਦੇਣਾ ਕਿ ਨਹੀਂ ਦੇਣਾ ਦਸ ਰੁਪਈਏ।
ਇਹਦੀ ਤੇ ਮੈਨੂੰ ਸਮਝ ਨਹੀਂ ਲੱਗਦੀ। ਇਹਨੂੰ ਨਾ ਥੋੜਾ ਜਿਹਾ ਡੱਕਿਆ ਵਰਜਿਆ ਕਰੋ। ਇਹ ਥੋੜੀ ਗੱਲ ਆ ਵੀ ਇਹ ਤੇ ਪੈਸਾ ਤੇ ਲਾਏ ਦੇ ਨਾ ਆਉਂਦਾ ਤੇ ਇਹਨੂੰ ਜੀ ਕਰੇ ਜਿੱਧਰ ਨੂੰ ਤੁਰੀ ਫਿਰਦੀ ਆ ਇਹ। ਕਦੀ ਇਸ ਸਕੂਟਰੀ ਤੇ ਚੜ ਕੇ ਮਾਸੀ ਕੋ ਚਲ ਜਾ, ਕਦੀ ਆਪਣੀ ਭੈਣ ਕੋ ਚਲ ਜਾ, ਕਦੀ ਕਿਸੇ ਬੰਨੇ ਚਲ ਜਾ।
ਕਦੇ ਨਨਾਣ ਦਾ ਵੀ ਚੇਤਾ ਆਇਆ ਵੀ ਉਹਦੇ ਕੋਲ ਵੀ ਜਾਣਾ ਵਾ? ਭੈਣਾਂ ਕੋਈ ਤੁਰ ਪੈਂਦੀ ਆ ਨਾ, ਮਾਸੀਆਂ ਕੋ ਤੁਰ ਪੈਂਦੀ, ਨਨਾਣ ਕੋ ਵੀ ਜਾਇਆ ਕਰੇ ਤੇ ਮੈਨੂੰ ਪਤਾ ਹੋਏ ਵੀ ਗਈ ਆ ਤੇ ਕੋ ਗਈ ਨਹੀਂ।
ਨਨਾਣ ਕੀ ਲੱਗਦੀ ਇਹਦੀ? ਨਨਾਣ ਨੀ ਕੋਈ ਵੀ ਲੱਗਦੀ।
ਹਾਂ,
ਨਨਾਣ ਨੂੰ ਤਾਂ ਘਰ ਆਇਆ ਨੀ। ਇਹਨੇ ਸੁਣੀ ਆ ਵੀ ਕੀ ਆਖਿਆ ਮੰਮੀ? ਇਹ ਸਿੱਧਾ ਮੈਨੂੰ ਆਂਦੀ ਵੀ ਹਾਂ ਦੀਦੀ, ਕੀ ਆਖਿਆ ਮੰਮੀ ਹੁਣਾਂ ਨੇ ਤੈਨੂੰ? ਉਹ ਤੇ ਆਉਂਦਿਆਂ ਹੀ ਮੇਰੇ ਗਲ ਪੈਣ ਲੱਗ ਪਈ।
ਇਹੋ ਕੋਈ ਸੁਣਨਾ, ਹੋਰ ਕੀ ਸੁਣਨਾ ਤੁਸੀਂ? ਤੁਸੀਂ ਵੀ ਨਹੀਂ ਮੰਮੀ, ਤੁਸੀਂ ਚੁੱਪ ਕਰੋ, ਤੁਸੀਂ ਚੁੱਪ ਕਰੋ, ਤੁਸੀਂ ਤਾਂ ਸਿਰ ਤੇ ਚੜਾ ਲਈ ਆ।
ਅਸੀਂ ਕਹਿੰਦੇ ਚੱਲ ਘਰ ਦਾ ਝੱਟ ਲੰਘਦਾ ਹੀ ਜਾਵੇ, ਨਾ ਹੀ ਇਹੋ ਜਿਹੀ ਗੱਲ ਦੇ ਵਿੱਚ ਆਈਏ ਇਹਨਾਂ, ਫਿਰ ਵੀ ਸਾਨੂੰ ਮਿਲਣਾ ਵਰਤਣਾ ਵਾ।
ਹਾਂ
ਪਰ ਨਾ ਉਹ ਮਿਲ ਵਰਤਣ ਵਾਲੀਆਂ ਗੱਲਾਂ ਨਹੀਂ ਕਰਦੀ ਹੁਣ।
ਹਾਂ, ਉਹਦੇ ਸਿਰ ਤੇ ਚੜ ਕੇ ਨੱਚਣ ਡੈ ਪਈ ਆ ਹੁਣ। ਹੁਣ ਹੱਥੋਂ ਵੀ ਲੰਘਦੀ ਜਾਂਦੀ ਆ।